ਅੱਜ ਤੋਂ ਕਰੀਬ ਚਾਲੀ ਦਿਨ ਪਹਿਲਾਂ ਪੰਜਾਬ ਦੇ ਤਿੰਨ ਨੌਜਵਾਨ ਆਪਣੇ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਆਸਟ੍ਰੇਲੀਆ ਦੇ ਲਈ ਨਿਕਲੇ ਸੀ, ਪਰ ਜਿਵੇਂ ਹੀ ਉਹ ਈਰਾਨ ਪਹੁੰਚਦੇ ਨੇ ਤਾਂ ਪਾਕਿਸਤਾਨੀ ਡੋਂਕਰਾਂ ਦੇ ਵੱਲੋਂ ਉਹਨਾਂ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ। ਇਸ ਤੋਂ ਬਾਅਦ ਪਰਿਵਾਰ ਦੇ ਵਿੱਚ ਬੜਾ ਹੀ ਦੁੱਖ ਭਰਿਆ ਸਮਾਂ ਸੀ ਤੇ ਅੱਜ ਈਰਾਨ ਦੀ ਪੁਲਿਸ ਨੇ ਤਿੰਨਾਂ ਨੌਜਵਾਨਾਂ ਨੂੰ ਰੈਸਕਿਊ ਕਰ ਲਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਹੁਸ਼ਿਆਰਪੁਰ ਪਿੰਡ ਦਾ ਰਹਿਣ ਵਾਲਾ ਹੈ, ਜਿਸ ਦੇ ਪਰਿਵਾਰ ਨੂੰ ਜਿਵੇਂ ਹੀ ਇਸ ਖਬਰ ਦਾ ਪਤਾ ਲੱਗਿਆ ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਪਰਿਵਾਰ ਨੇ ਕਿਹਾ ਹੈ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਤਿੰਨਾਂ ਨੌਜਵਾਨਾਂ ਨੂੰ ਰੈਸਕਿਊ ਕਰ ਲਿਆ ਗਿਆ ਹੈ। ਅੰਮ੍ਰਿਤਪਾਲ ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਉਸ ਦੀ ਮਾਤਾ ਨੇ ਕਿਹਾ ਹੈ ਕਿ ਉਹਨਾਂ ਨੂੰ ਕੱਲ੍ਹ ਅੰਮ੍ਰਿਤਪਾਲ ਦੀ ਇੱਕ ਫੋਨ ਕਾਲ ਆਈ ਸੀ, ਜਿਸ ਦੇ ਵਿੱਚ ਅੰਮ੍ਰਿਤਪਾਲ ਨੇ ਕਿਹਾ ਸੀ ਕਿ ਉਹ ਹੁਣ ਛੁੱਟ ਗਏ ਨੇ ਅਤੇ ਉਹਨਾਂ ਨੂੰ ਪੈਸੇ ਪਾ ਦਿਓ, ਇਹਨਾਂ ਦੇ ਕੋਲ ਖਰਚੇ ਲਈ ਪੈਸੇ ਵੀ ਨਹੀਂ ਹਨ। ਪਰ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਇਹ ਲੱਗਿਆ ਕਿ ਸ਼ਾਇਦ ਡੋਂਕਰਾ ਵੱਲੋਂ ਹੀ ਫੋਨ ਕਰਵਾਏ ਗਏ ਹੋਣਗੇ, ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਦੀ ਕੋਈ ਵੀ ਫੋਨ ਕਾਲ ਨਹੀਂ ਆਈ। ਅੰਮ੍ਰਿਤਪਾਲ ਦੇ ਘਰਦਿਆਂ ਨੇ ਮੀਡੀਆ ਦਾ ਅਤੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਯਤਨਾਂ ਸਦਕਾ ਤਿੰਨੋਂ ਨੌਜਵਾਨ ਅੱਜ ਸਹੀ ਸਲਾਮਤ ਆਪਣੇ ਘਰ ਵਾਪਸ ਪਰਤ ਆਏ ਨੇ।
ਅੰਮ੍ਰਿਤਪਾਲ ਦੇ ਜਦੋਂ ਹੁਣ ਪਤਾ ਲੱਗਾ ਆ ਕਿ ਉਹ ਈਰਾਨ ਦੀ ਸਰਕਾਰ ਨੇ ਰੈਸਕਿਊ ਕਰ ਲਏ ਆ, ਤੁਹਾਨੂੰ ਹੁਣ ਤੱਕ ਕੋਈ ਫੋਨ ਆਇਆ ਆਫੀਸ਼ੀਅਲੀ?
ਹਾਂਜੀ। ਨਹੀਂ, ਕੋਈ ਨਹੀਂ।
ਜਦੋਂ ਪਤਾ ਲੱਗਾ ਸੀ ਤਾਂ ਕਿੰਨੀ ਕੁ ਖੁਸ਼ੀ ਹੋਈ ਸੀ?
ਬਹੁਤ ਜ਼ਿਆਦਾ ਖੁਸ਼ੀ ਦੀ ਤਾਂ ਕੋਈ ਹੱਦ ਨਹੀਂ ਸੀਗੀ ਵੀ। ਹੁਣ ਵੀ ਅਜੇ ਮੈਂ ਤਾਂ ਗੁਰਦੁਆਰਾ ਸਾਹਿਬ ਹੀ ਸੀ, ਮੈਨੂੰ ਇਹ ਨਹੀਂ ਫੋਨ ਕੀਤਾ ਵੀ ਤੁਹਾਡਾ ਦੱਸਿਆ ਵੀ ਉਹ ਦੱਸਦੇ ਆ ਤਾਂ ਵੀ ਸਹੀ ਆ ਵੀ ਛੁੱਟ ਗਏ ਆ।
ਜੀ।
ਫਿਰ ਤਾਂ ਖੁਸ਼ੀ ਦੀ ਕੋਈ ਹੱਦ ਹੀ ਨਹੀਂ ਤੁਹਾਨੂੰ।
ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਨੇ ਬੜਾ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਈ, ਕੇਂਦਰ ਸਰਕਾਰ ਹੋਵੇ ਚਾਹੇ ਈਰਾਨ ਦੀ ਸਰਕਾਰ ਹੋਵੇ।
ਹਾਂਜੀ।
ਧੰਨਵਾਦ ਕਰਨਾ ਚਾਹੂੰਗੇ?
ਹਾਂਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਕੁਛ ਮੀਡੀਆ ਦਾ ਜੇ ਨਹੀਂ ਉੱਥੇ ਤੱਕ ਤੁਹਾਡੇ ਥਰੂ ਇਹ ਖਬਰ ਗਈ ਆ, ਉਹਨਾਂ ਨੂੰ ਪਤਾ ਲੱਗਿਆ ਸਾਰੇ ਹਾਲਾਤ।
ਹਮ।
ਮੀਡੀਆ ਦਾ ਵੀ ਤਾਂ ਅਸੀਂ ਆਪਣੀ ਕੇਂਦਰ ਸਰਕਾਰ ਦਾ ਵੀ ਤਾਂ ਇਰਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਪਤਾ ਲੱਗਾ ਸੀ ਕੱਲ੍ਹ ਫੋਨ ਆਇਆ ਸੀ, ਕੱਲ੍ਹ ਕੀ ਗੱਲ ਹੋਈ ਸੀ?
ਕੱਲ੍ਹ ਤਾਂ ਇਹ ਹੀ ਹੈ, ਭਤੀਜੇ ਮੇਰੇ ਨੂੰ ਆਇਆ ਸੀ, ਮੇਰੇ ਨਾਲ ਤਾਂ ਵੈਸੇ ਨਹੀਂ ਸੀ ਗੱਲ ਹੋਈ ਤੇ ਇੱਦਾਂ ਕਹਿੰਦੇ ਸੀ ਵੀ ਛੁੱਟ ਗਏ ਆ।
ਜੀ।
ਹੁਣ ਮੈਨੂੰ ਪੱਕਾ ਨਹੀਂ ਪਤਾ ਵੀ ਕਿੱਦਾਂ ਇਹਨਾਂ ਨਾਲ ਹੈ ਨਾ, ਥੋੜ੍ਹਾ ਚਿਰ ਇਹੋ ਹੀ ਗੱਲ ਕੀਤੀ, ਪਰ ਫਿਰ ਵੀ ਸਾਨੂੰ ਡਾਊਟ ਸੀਗਾ ਵੀ ਕੀ ਪਤਾ ਉਹ ਹੀ ਖਵਾਉਂਦੇ ਹੋਣਗੇ। ਕਿਉਂ ਅੱਜ ਤਾਂ ਪਹਿਲਾਂ ਤਾਂ ਬਹੁਤ ਵੀ ਪੈਸਿਆਂ ਦੀ ਮੰਗ ਹੀ ਕਰ ਰਹੇ ਸੀ, ਹੁਣ ਸਾਨੂੰ ਕਹਿ ਰਹੇ ਆ ਵੀ ਅਸੀਂ ਛੁੱਟ ਗਏ ਆ।
ਜੀ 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 ਜੀ।
ਹਾਂਜੀ, ਪਰ ਅਸੀਂ ਕਿਹਾ।
ਅੰਮ੍ਰਿਤਪਾਲ ਨੇ ਗੱਲ ਕੀਤੀ ਸੀ ਉਹ?
ਹਾਂਜੀ, ਭਤੀਜੇ ਮੇਰੇ ਨੇ ਹੀ ਸੁਣੀ ਸੀਗੀ, ਹੁਣ ਕਹਿੰਦਾ ਸੀ ਲੱਗਦੀ ਤਾਂ ਆਵਾਜ਼ ਵਿੱਚ ਅੰਮ੍ਰਿਤਪਾਲ ਦੀ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਏਜੰਟ ਦੇ ਨਾਲ ਕੋਈ ਰਾਬਤਾ ਹੋਇਆ ਇਸ ਐਪੀਸੋਡ ਤੋਂ ਬਾਅਦ, ਜਦੋਂ ਦੇ ਕਿਡਨੈਪ ਹੋਏ ਆ ਉਹ ਤੋਂ ਬਾਅਦ ਏਜੰਟ ਦੇ?
ਨਹੀਂ, ਉਹ ਫੋਨ 'ਤੇ ਹੀ ਹੁੰਦੀ ਸੀਗੀ ਗੱਲ, ਤਾਂ ਹੁਣ ਤਾਂ ਅੱਠ ਦਸ ਦਿਨ ਹੋ ਗਏ ਤਾਂ ਨਹੀਂ ਉਹਦੀ ਫੋਨ 'ਤੇ ਵੀ ਨਹੀਂ ਗੱਲ ਹੁੰਦੀ।
ਦੱਸਿਆ ਸੀ ਉਹਨੂੰ ਕਿ ਇਹਨਾਂ ਹਾਲਾਤਾਂ 'ਚ ਆ ਉਹ, ਤੇ ਕੀ ਕਹਿਣਾ ਕਹਿਣਾ ਸੀ ਉਹਦਾ?
ਹਾਂਜੀ। ਉਹਦਾ ਇਹ ਪਹਿਲਾਂ ਤਾਂ ਇਹੀ ਕਹਿੰਦਾ ਸੀਗਾ ਵੀ ਕੋਈ ਗੱਲ ਨਹੀਂ, ਮੈਂ ਜਿੱਦਾਂ ਮਰਜ਼ੀ ਪੈਸੇ ਦੇ ਕੇ ਛੁਡਾਵਾਂ, ਚਾਹੇ ਜਿੱਦਾਂ ਵੀ ਮਰਜ਼ੀ, ਮੈਂ ਤੁਹਾਡੇ ਬੱਚੇ ਤੁਹਾਡੇ ਹਵਾਲੇ ਕਰਦਾ, ਮੈਨੂੰ ਤੁਸੀਂ ਆਪਣਾ ਕੰਮ ਕਰਨ ਦਿਓ, ਮੈਂ ਲੱਗਾ ਹੋਇਆ ਬੱਚੇ ਲਿਆਉਣ ਵਿੱਚ ਹੀ ਲੱਗਾ ਹੋਇਆ।
ਜੀ।
ਇਹੀ ਸੀ।
ਹੂੰ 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 ਹੂੰ।
ਹੁਣ ਤਾਂ ਹਫ਼ਤਾ ਹੀ ਹੋ ਗਿਆ ਤਾਂ ਕੋਈ ਗੱਲਬਾਤ ਨਹੀਂ ਉਹਦੇ ਨਾਲ ਸਾਡੀ।
ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਆ, ਠੀਕ ਕੀਤਾ ਆ ਉਹ?
ਹਾਂਜੀ। ਹਾਂਜੀ, ਉੱਦਾਂ ਤਾਂ ਠੀਕ ਕੀਤਾ, ਪਰ ਅਜੇ ਤੱਕ ਉਹਨਾਂ ਕੋਲੋਂ ਅਸੀਂ ਇਹੀ ਕਹਿੰਦੇ ਹਾਂ ਵੀ ਇਹ ਦੇਖ ਲਓ ਵੀ ਫੜ ਨਹੀਂ ਹੋਏ ਕੋਈ ਵੀ।
ਹੂੰ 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 ਹੂੰ।
ਹਾਂਜੀ।
ਅਠਾਰਾਂ ਅਠਾਰਾਂ ਲੱਖ ਰੁਪਈਆ ਦਿੱਤਾ ਸੀ, ਕਿਸ ਤਰ੍ਹਾਂ ਮੈਨੇਜ ਕੀਤਾ ਸੀ ਅਠਾਰਾਂ ਲੱਖ ਰੁਪਈਆ?
ਹਾਂਜੀ। ਅਸੀਂ ਰਿਸ਼ਤੇਦਾਰਾਂ ਤੋਂ ਹੀ, ਹਾਂਜੀ, ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਸੀਗੀ ਵੀ ਚਲੋ ਜੇ ਬੱਚੇ ਦਾ ਵੀਜ਼ਾ ਆ ਗਿਆ ਵੀ ਵਰਕ ਪਰਮਿਟ, ਚਲੋ ਸਾਰਿਆਂ ਨੇ ਸਾਡੀ ਬਹੁਤ ਹੈਲਪ ਕੀਤੀ ਸੀ, ਮੇਰੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ, ਤਾਇਆਂ ਚਾਚਿਆਂ ਨੇ ਵੀ, ਇਹਨਾਂ ਦੇ ਨੇ, ਸਾਰਿਆਂ ਨੇ।
ਹੂੰ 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 ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਵੀ ਇਹਨੂੰ ਏਜੰਟ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੇ ਤੁਹਾਡੇ ਬੱਚੇ ਵਾਪਸ ਸਹੀ ਸਲਾਮਤ ਆ ਜਾਣ।
ਹਾਂਜੀ, ਤਾਂ ਵੀ ਸਾਡੇ ਬੱਚਿਆਂ ਦਾ ਕੀ ਕਸੂਰ ਸੀ? ਪੈਸੇ ਦੇ ਕੇ ਵੀ ਉੱਧਰ ਇੰਨੀ ਉਹਨੀ ਹੈ ਨਾ
ਔਖਾ ਟਾਈਮ ਕੱਢਿਆ ਜੀ।
ਔਖਾ ਟਾਈਮ ਕੱਟਿਆ ਉਹਨੇ ਤਾਂ, ਰੋਟੀਆਂ ਵੀ ਆਵਾਜ਼ਾਰ, ਕਿੱਦਾਂ ਦੇ ਹਾਲਾਤ, ਕੁੱਟ ਵੀ ਖਾਧੀ ਪੈਸੇ ਦੇ ਕੇ, ਤਾਂ ਉਹ ਕੁੱਟ ਖਾਣ ਲਈ ਥੋੜ੍ਹਾ ਗਏ ਸੀਗੇ। ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਜੁੱਧਵੀਰ ਸਿੰਘ।
ਜਦੋਂ ਵੀਰ ਜੀ, ਅੰਮ੍ਰਿਤਪਾਲ ਕੀ ਲੱਗਦਾ ਤੁਹਾਡਾ?
ਮੇਰੀ ਭੂਆ ਜੀ ਦਾ ਲੜਕਾ ਜੀ।
ਕੱਲ ਤੁਹਾਨੂੰ ਜਦੋਂ ਕਾਲ ਆਈ ਸੀ ਤਾਂ ਕੀ ਕਹਿਣਾ ਸੀ ਉਹਨਾਂ ਦਾ?
ਜਦੋਂ ਕਾਲ ਆਈ ਆ ਤੇ ਉਹਨੇ ਇਹੀ ਕਿਹਾ ਵੀ ਅਸੀਂ ਛੁੱਟ ਗਏ ਹਾਂ, ਅਤੇ ਦੋ ਤਿੰਨ ਸਕਿੰਟ ਹੀ ਗੱਲ ਹੋਈ, ਜ਼ਿਆਦਾ ਨਹੀਂ ਹੋਈ।
ਜੀ। ਹੂੰ ਹੂੰ ਹੂੰ
ਫਿਰ ਉਹਨੇ ਫੋਨ ਕੱਟਤਾ ਕਿਉਂਕਿ ਉਹਨੇ ਬਾਕੀ ਬੱਚਿਆਂ ਦੇ ਵੀ ਘਰਾਂ 'ਚ ਉਸੇ ਵੇਲੇ ਕਾਲ ਆਈ ਆ।
ਠੀਕ ਹੈ ਜੀ।
ਅਤੇ ਸਾਨੂੰ ਇਹ ਲੱਗਦਾ ਸੀ ਵੀ ਉਹ ਕਰਵਾ ਰਹੇ ਆ ਜਿਹੜੇ ਡੋਂਕਰ ਆ, ਹੈ ਨਾ, ਸਾਨੂੰ ਕਨਫਰਮ ਨਹੀਂ ਸੀਗਾ।
ਹੂੰ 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 ਹੂੰ
ਫਿਰ ਕਹਿੰਦਾ ਜੀ ਥੋੜ੍ਹਾ ਬਹੁਤਾ ਖਰਚਾ ਤੁਸੀਂ ਸਾਨੂੰ ਪਾ ਸਕਦੇ, ਸਾਡੇ ਕੋਲ ਪੈਸੇ ਹੈ ਨਹੀਂ ਗੇ।
ਹੂੰ ਹੂੰ।
ਅਸੀਂ ਕਿਹਾ ਕੋਈ ਗੱਲ ਨਹੀਂ, ਸਾਨੂੰ ਕਨਫਰਮ ਹੋ ਲੈਣ ਦੇ ਵੀ ਮੰਨ ਲਓ ਇੰਨੀ ਗੱਲ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਮੁੜ ਕੇ ਹਾਲੇ ਤੱਕ ਸਾਨੂੰ ਉਹਦੀ ਕੋਈ ਕਾਲ ਨਹੀਂ ਆਈ। ਅਦਰਵਾਈਜ਼ ਕੋਈ ਕਾਲ ਆਉਂਦੀ ਆ ਤਾਂ ਅਸੀਂ ਜ਼ਰੂਰ ਸਾਰਿਆਂ ਨਾਲ ਸ਼ੇਅਰ ਕਰਾਂਗੇ।
ਅੱਜ ਜਦੋਂ ਪਤਾ ਲੱਗਾ ਕਿ ਰੈਸਕਿਊ ਕਰ ਲਏ ਗਏ ਆ ਤਾਂ ਕਿਹੋ ਜਿਹਾ ਮਾਹੌਲ ਸੀ ਕਰਦੇ ਵਿੱਚ?
ਜੀ ਜੀ, ਬਹੁਤ ਖੁਸ਼ੀ ਹੋਈ ਆ। ਅਸੀਂ ਇਹ ਪੰਜਾਬ ਸਰਕਾਰ ਦੀ ਨਹੀਂ ਕਾਮਯਾਬੀ ਕਹਿ ਸਕਦੇ, ਭਾਰਤ ਸਰਕਾਰ ਦੀ ਆ। ਆਪਾਂ ਤਾਂ ਦਿੱਲੀ ਸਰਕਾਰ ਦੀ ਉਹਨਾਂ ਦਾ ਸ਼ੁਕਰਗੁਜ਼ਾਰ ਆ ਕਿਉਂਕਿ ਸੀ ਐਮ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ, ਇਕੱਤੀ ਦਿਨ ਹੋ ਗਏ ਅੱਜ, ਅਤੇ ਨਾ ਹੀ ਸਾਡੇ ਹੁਸ਼ਿਆਰਪੁਰ ਦੇ ਜਿਹੜੇ ਡਾਕਟਰ ਰਵਜੋਤ ਕੈਬਨਿਟ ਮੰਤਰੀ ਆ ਉਹ ਸਾਡੇ ਤੱਕ ਪਹੁੰਚ ਕੀਤੀ ਉਹਨੇ, ਉਹਨਾਂ ਦਾ ਕੋਈ ਵਿੱਚ ਇਹਨਾਂ ਦੇ ਵਿੱਚ ਇੰਟਰਫੇਅਰ ਨਹੀਂ ਗਾ ਜੀ।
ਹੂੰ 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 ਹੂੰ। ਏਜੰਟ ਨਾਲ ਰਾਬਤਾ ਹੋਇਆ ਇਸ ਤੋਂ ਜਦੋਂ ਕਿਡਨੈਪ ਕੀਤੇ ਉਸ ਤੋਂ ਬਾਅਦ?
ਏਜੰਟ ਨਾਲ ਹੋਇਆ, ਦਸ ਕੁ ਦਿਨ ਰਾਬਤਾ ਰਿਹਾ ਵੀ ਮੈਂ ਲਿਆ ਰਿਹਾ, ਬੱਚੇ ਲਿਆਉਣ 'ਚ ਲੱਗਾ ਹੋਇਆ, ਪਰ ਨਹੀਂ ਮੁੜ ਕੇ ਉਹਦੇ ਜਦੋਂ ਅਸੀਂ ਉਹਦੇ ਪਰਚਾ ਕਰਵਾਇਆ, ਸਾਰਾ ਕੁਛ ਕਰਵਾਇਆ, ਉਹ ਤੋਂ ਬਾਅਦ 'ਚ ਉਹਦਾ ਫੋਨ ਬੰਦ ਹੋ ਗਿਆ।
ਹੂੰ ਹੂੰ ਹੂੰ। ਦੱਸਿਆ ਮਾਤਾ ਜੀ ਨੇ ਵੀ ਕਿ ਕਿਸ ਤਰ੍ਹਾਂ ਪੈਸੇ ਕੀਤੇ ਸੀਗੇ। ਤੁਸੀਂ ਵੀ ਨੌਜਵਾਨ ਹੋ, ਜੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਅਸੀਂ ਇਸ ਘੜੀ ਦਾ ਸ਼ਿਕਾਰ ਹੋਏ ਹਾਂ, ਨੌਜਵਾਨਾਂ ਨੂੰ ਇਹੀ ਕਹਿੰਦੇ ਵੀ ਸਹੀ ਰਸਤੇ ਜਾਓ, ਵੀ ਅਸੀਂ ਤਾਂ ਇਹਦਾ ਸ਼ਿਕਾਰ ਹੋ ਗਏ ਹਾਂ, ਸਾਨੂੰ ਪਤਾ ਵੀ ਇਹ ਤਾਂ ਬਹੁਤ ਔਖਾ ਰਾਹ ਆ, ਵੀ ਸਾਡੇ ਬੱਚੇ ਸਾਨੂੰ ਵੀ ਪਤਾ ਵੀ ਉੱਥੇ ਕਿਹੜੀ ਘੜੀ 'ਚ ਆ। ਤੁਸੀਂ ਸਹੀ ਏਜੰਟ ਲੱਭ ਕੇ ਸਹੀ ਫਾਈਲ ਲਗਾਓ, ਇੱਕ ਨੰਬਰ 'ਚ ਜਾਓ, ਸਹੀ ਤਰੀਕੇ ਨਾਲ ਜਾਓ।
ਇੱਕ ਮਹੀਨੇ ਦੇ ਕਰੀਬ ਕਿਡਨੈਪ ਕੀਤਾ, ਕਿ ਕਿਸ ਤਰ੍ਹਾਂ ਲੰਘਿਆ ਸਮਾਂ ਇੱਕ ਮਹੀਨਾ ਦੇ?
ਹਾਂਜੀ, ਬਹੁਤ ਔਖਾ ਲੰਘਿਆ ਜੀ, ਰਾਤ ਦਿਨ ਸੌਂ ਕੇ ਨਹੀਂ ਦੇਖਿਆ, ਨੱਠ ਭਜਾਈ ਇੱਦਾਂ, ਉਹਨਾਂ ਦੇ ਕਾਲਾਂ ਆਉਂਦੀਆਂ, ਵੀਡੀਓ ਕਾਲਾਂ 'ਤੇ ਕੁੱਟਦੇ ਮਾਰਦੇ, ਬਹੁਤ ਔਖੀ ਘੜੀ ਕੱਢੀ ਹੈ।
ਹੂੰ।